ਜਿੱਥੇ ਕਿ ਪੰਜਾਬ ਦੇ ਵਿੱਚ ਹੁੰਦੀ ਬਰਸਾਤ ਨੇ ਕਿਸਾਨਾਂ ਦੀਆਂ ਫਸਲਾਂ ਤਬਾਹ ਕੀਤੀਆਂ ਨੇ, ਉੱਥੇ ਹੀ ਗਰੀਬ ਪਰਿਵਾਰਾਂ ਦੇ, ਦਿਹਾੜੀਦਾਰਾਂ ਦੇ, ਮਜ਼ਦੂਰਾਂ ਦੇ ਵੀ ਸੁਪਨੇ ਢਹਿ ਢੇਰੀ ਕੀਤੇ ਨੇ, ਉਹਨਾਂ ਦੇ ਘਰ ਜਿਹੜੇ ਨੇ ਉਹ ਢਹਿ ਢੇਰੀ ਕੀਤੇ ਨੇ। ਤਸਵੀਰਾਂ ਦਿਖਾ ਰਹੇ ਹਾਂ, ਇਹ ਜਿਹੜਾ ਪਿੰਡ ਹੈ ਛਾਬੜੀ, ਜਿੱਥੋਂ ਦੇ ਇੱਕ ਪਰਿਵਾਰ ਦੇ ਹਾਲਾਤ ਇਸ ਤਰੀਕੇ ਦੇ ਹੋ ਗਏ ਕਿ ਹੁਣ ਆਪਣੇ ਕਮਰਿਆਂ ਨੂੰ ਛੱਡ ਕੇ ਉਹਨਾਂ ਨੂੰ ਜਿਹੜਾ ਵਿਹੜਿਆਂ ਦੇ ਵਿੱਚ ਰਾਤਾਂ ਕੱਟਣੀਆਂ ਪੈ ਰਹੀਆਂ ਨੇ, ਖੁੱਲ੍ਹੇ ਅਸਮਾਨ ਦੇ ਵਿੱਚ ਰਾਤਾਂ ਕੱਟਣ ਨੂੰ ਮਜਬੂਰ ਹੋਏ ਨੇ, ਕਿਉਂਕਿ ਕਿਤੇ ਨਾ ਕਿਤੇ ਮਜਬੂਰ ਨੇ ਜੋ ਕੁਝ ਹਾਲਾਤ ਬਣੇ ਆ। ਜਦੋਂ ਅਸਮਾਨੀ ਬਿਜਲੀ ਡਿੱਗੀ ਹੈ, ਲਗਾਤਾਰ ਭਾਰੀ ਬਰਸਾਤ ਹੋਈ ਹੈ ਤੇ ਜਿਹੜੀ ਇਹ ਛੱਤ ਡਿੱਗ ਗਈ ਤੇ ਰਾਤੋਂ ਰਾਤ ਜਿਹੜਾ ਇਹ ਕਮਰਾ ਛੱਡ ਕੇ ਬਾਹਰ ਨੂੰ ਭੱਜਣਾ ਪਿਆ। ਹਾਲਾਤ ਇੰਨੇ ਕੁ ਮਾੜੇ ਆ ਉਸ ਮਾਂ ਦੇ, ਉਸ ਪਰਿਵਾਰ ਦੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਪਹਿਲਾਂ ਦੇ ਪਿਤਾ ਦਾ ਸਾਇਆ ਬੜੀ ਛੋਟੀ ਉਮਰ 'ਚ ਉੱਠ ਗਿਆ ਉਸ ਪਰਿਵਾਰ ਤੋਂ। 5 ਸਾਲ ਦਾ ਨੌਜਵਾਨ ਸੀਗਾ ਜਦੋਂ ਇਸਦੇ ਪਿਤਾ ਇਸ ਦੁਨੀਆ ਨੂੰ ਛੱਡ ਗਏ। ਉਸ ਤੋਂ ਬਾਅਦ ਜਿਹੜਾ ਮਾਂ ਨੇ ਆਪ ਪਾਲਣ ਪੋਸ਼ਣ ਕਰਕੇ ਆਪਣੇ ਬੱਚੇ ਵਿਆਹੇ, ਵੱਡੇ ਕੀਤੇ ਤੇ ਅੱਜ ਜਦੋਂ ਇੱਕ ਬੱਚਾ ਉਹ ਨਸ਼ੇ ਦੀ ਚਪੇਟ 'ਚ ਆ ਗਿਆ, ਉਹਨੂੰ ਨਸ਼ੇ ਦੀ ਲਤ ਲੱਗ ਗਈ ਤੇ ਦੂਸਰਾ ਬੱਚਾ ਜਿਹੜਾ ਮਿਹਨਤ ਜ਼ਰੂਰ ਕਰਦਾ, ਲੇਕਿਨ ਇੰਨੇ ਪੈਸੇ ਅੱਜ ਦੇ ਸਮੇਂ 'ਤੇ ਨਹੀਂ ਇਕੱਠੇ ਹੋਦੇ, ਕਿਉਂਕਿ ਘਰਾਂ ਦੀਆਂ ਮਜਬੂਰੀਆਂ ਸੌ ਹੁੰਦੀਆਂ ਨੇ ਕਿ ਉਹ ਆਪਣਾ ਘਰ ਬਣਾ ਸਕੇ। ਇਹ ਕੰਧਾਂ ਜਿਹੜੀਆਂ ਮੈਂ ਸਾਥੀ ਨੂੰ ਕਹੂੰਗਾ ਦਿਖਾ ਦਿੱਤੀਆਂ ਜਾਣ। ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇਹ ਕੰਧਾਂ ਦੇ ਵਿੱਚ ਵੀ ਪਾੜ ਪੈ ਗਏ ਆ, ਕੰਧਾਂ ਜਿਹੜੀਆਂ ਇਹ ਟੁੱਟੀਆਂ ਹੋਈਆਂ ਨੇ। ਇਹ ਜਿਹੜੇ ਕਿਤੇ ਨਾ ਕਿਤੇ ਹਾਲਾਤ ਵਾਕਈ ਬੜੇ ਨਾਜ਼ੁਕ ਹੋ ਚੁੱਕੇ ਆ ਪਰਿਵਾਰ ਦੇ। ਗੱਲਬਾਤ ਕਰਾਂਗੇ ਕਦੋਂ ਕੁ ਦੇ ਹਾਲਾਤ ਬਣੇ ਆ, ਕਿੰਨੀ ਕੁ ਮਜਬੂਰੀ 'ਚ ਇਸ ਘਰ ਨੂੰ ਜਿਹੜਾ ਗੁਜ਼ਾਰਾ ਕਰਨਾ ਪੈ ਰਿਹਾ। ਮਾਤਾ ਜੀ, ਕਿਹੜਾ ਪਿੰਡ ਆ ਤੇ ਕੀ ਨਾਮ ਜੀ ਆਪਣਾ?
ਆਪਣਾ ਪਿੰਡ ਹੈ ਵੀਰ ਜੀ ਛਾਪੜੀ ਸਾਹਿਬ ਆ। ਤੇ ਬਹੁਤ ਚਿਰ ਤੋਂ ਮਜਬੂਰੀ ਆਉਂਦੇ ਜਾਂਦੇ ਅਸੀਂ ਕਿ ਬਹੁਤ ਚਿਰ ਤੋਂ ਹੀ ਮਜਬੂਰ ਅਸੀਂ, ਅੱਜ ਨਵੇਂ ਨਹੀਂ ਗੇ, ਬੜੇ ਚਿਰ ਤੋਂ ਮਜਬੂਰ ਆਉਂਦੇ ਜਾਂਦੇ। ਸਾਡੇ ਤੁਹਾਨੂੰ ਦੱਸਿਆ ਵੀ ਪਿੰਡ 'ਚ ਕੋਈ ਸੁਣਦਾ ਹੀ ਨਹੀਂ ਗਾ ਇੱਥੇ। ਇਸ ਕਾਰਨ ਕਰਕੇ ਅਸੀਂ ਤੁਹਾਡੇ ਗੜੀ ਬੇਨਤੀਆਂ ਕਰਦੇ ਹਾਂ, ਹੋਰ ਵੀਰਾਂ ਗਾੜੀ ਵੀ ਬੇਨਤੀਆਂ ਕਰਦੇ ਹਾਂ ਵੀ ਸਾਨੂੰ ਕੁਛ ਨਾ ਕੁਛ ਸਾਡਾ ਘਰ ਕਿਸੇ ਤਰ੍ਹਾਂ ਬਣ ਜੇ। ਬੱਚਾ ਕਿ ਨਹੀਂ ਬਣਾ ਸਕਦਾ ਇਹ, ਕਿਉਂ ਤੇ ਇਹਨੇ ਦੇ ਬੱਚੇ ਆ, ਨਹੀਂ ਇਹ ਕਰ ਸਕਦਾ ਕੁਛ ਵੀ। ਇਹ ਦਿਹਾੜੀ ਦੇ ਨਾਲ ਤੁਹਾਨੂੰ ਵੀ ਪਤਾ ਵੀ ਨਹੀਂ ਕੁਛ ਬਣ ਸਕਦਾ।
ਤੇ ਮਾਤਾ ਜੀ, ਉੱਦਾਂ ਇੰਨੇ ਸਾਲ ਹੋ ਗਏ ਆ ਹਨਾ, ਸਰਕਾਰਾਂ ਵੱਲੋਂ ਵੀ ਸਕੀਮਾਂ ਲਿਆਈਆਂ ਜਾਂਦੀਆਂ ਤੇ ਚਲੋ ਕਾਰੋਬਾਰ ਵੀ ਹਰੇਕ ਵਿਅਕਤੀ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਮੰਜ਼ਿਲ ਤੇ ਪਹੁੰਚ ਜਾਂਦਾ।
ਹਾਂਜੀ।
ਲੇਕਿਨ ਤੁਹਾਡੇ ਹਾਲਾਤ ਇੰਨੇ ਨਾਜ਼ੁਕ ਕਿਉਂ ਹੋ ਗਏ, ਇੰਨੇ ਸਾਲ ਹੋ ਗਏ, ਘਰ ਕਿਉਂ ਨਹੀਂ ਬਣ ਪਾਇਆ ਆਪਣਾ?
ਘਰ ਇਸ ਤਰ੍ਹਾਂ ਵੀ ਨਹੀਂ ਬਣ ਪਾਇਆ ਵੀ ਕਦੀ ਕਤਲ ਕੇਸ ਤੇ ਪੈ ਗਿਆ। ਤੁਹਾਨੂੰ ਦੱਸਿਆ ਵਾ ਵੀ ਮੈਂ 4 ਸਾਲਾਂ ਨੂੰ ਕਢਾ ਕੇ ਲਿਆਈ ਹਾਂ। ਤੇ ਫਿਰ ਜਿਹੜਾ ਫਿਰ ਅਸੀਂ ਕਮਾਉਣਾ ਮਾੜਾ ਮੋਟਾ, ਉਹ ਸਾਡਾ ਫਿਰ ਇਹ ਜੇਲ੍ਹਾਂ ਦੇ ਵਿੱਚ ਰੁਲ ਜਾਂਦੇ ਸੀ, ਕੱਢਦੇ ਵੀ ਨਜਾਇਜ਼ ਕੇਸ ਸਾਡੇ ਤੇ ਪੈ ਜਾਂਦਾ, ਹਰ ਨਜਾਇਜ਼ ਕੇਸ ਪੈ ਜਾਂਦਾ।
ਵੇਖਿਆ ਹੀ ਉਹਨਾਂ
ਉਹਨੇ ਇੱਕ ਵਾਰੀ ਨਹੀਂ, ਬੜੀ ਵਾਰੀ ਨਜਾਇਜ਼ ਕੇਸ ਸਾਡੇ ਤੇ ਪਏ ਆ, ਬਹੁਤ ਜ਼ਿਆਦਾ ਨਜਾਇਜ਼ ਕੇਸ ਪਾ ਦਿੰਦੇ ਆ। ਪਾਉਂਦੇ ਕੌਣ ਆ? ਪਿੰਡ ਦੇ ਮੋਹਤਬਾਰ ਜਿਹੜੇ ਬੰਦੇ, ਉਹ ਪਾਉਂਦੇ ਸਾਡੇ ਉੱਤੇ। ਤੁਹਾਨੂੰ ਮੈਂ ਅੱਗੇ ਵੀ ਕਿਹਾ ਸੀ ਵੀਰ ਜੀ, ਤੁਹਾਡੇ ਗਾੜੀ ਮੈਂ ਹੱਥ ਜੋੜ ਕੇ ਇਹੋ ਬੇਨਤੀ ਕਰਦੀ ਹਾਂ ਕਿ ਉਹ ਸਾਡੇ ਮਗਰ ਕੋਈ ਨਹੀਂ ਹੁੰਦਾ ਉਸ ਵੇਲੇ।
ਤੇ ਨਹੀਂ ਹੁਣ ਗੁਜ਼ਾਰਾ ਕਿੱਦਾਂ ਹੁੰਦਾ ਰੋਟੀ ਪਾਣੀ ਦਾ, ਕਿੱਦਾਂ, ਕੌਣ ਕੌਣ ਕਮਾਉਣ ਵਾਲਾ ਪਰਿਵਾਰ?
ਕਮਾਉਂਦਾ ਇਹੋ ਹੀ ਆ ਇਕੱਲਾ ਜੇ, ਇਹੋ ਇਕੱਲਾ ਕਮਾਉਂਦਾ। ਤੁਹਾਨੂੰ ਦੱਸਿਆ ਵਾ ਵੀ 2 ਮਹੀਨੇ ਜੋ ਮੀਂਹ ਪੈਣ ਲੱਗਾ ਕੋਈ ਦਿਹਾੜੀ ਨਹੀਂ ਲੱਭੀ। ਕਿਸੇ ਵੇਲੇ ਸਾਰੇ ਵਿਆਜੀ ਵੀ ਚੁੱਕਣੇ ਪੈਂਦੇ, ਤੁਹਾਨੂੰ ਪਤਾ 10 ਰੁਪਈਆਂ ਤੇ। ਤੇ ਹੁਣ ਬੱਚੇ ਤੇ ਪਾਲਣੇ ਹੀ ਪੈਣੇ ਆ ਨਾ ਵੀਰ ਜੀ, ਤੇ ਇਹਨਾਂ ਦਾ ਕਰਕੇ ਫਿਰ ਦੁੱਧ ਵੀ ਮੁੱਲ ਦਾ ਸੀ, ਫਿਰ ਸਾਨੂੰ ਬੱਚਿਆਂ ਵਾਸਤੇ ਲਿਆਉਣਾ ਵੀ ਪੈਂਦਾ, ਸਾਰਾ ਕੁਝ ਕਰਨਾ ਪੈਂਦਾ ਵਾ। ਫਿਰ ਹੁਣ ਬੱਚੇ ਭੁੱਖੇ ਫਿਰ ਰੱਖੇ ਨਹੀਂ ਜਾਂਦੇ।
ਜਿਸ ਤਰ੍ਹਾਂ ਵੀ ਗੁਜ਼ਾਰਾ ਫਿਰ ਤੁਹਾਨੂੰ ਪਤਾ ਪਿੰਡਾਂ ਦੇ ਵਿੱਚ ਕਰਨਾ ਪੈਂਦਾ।
ਇੱਕ ਮਾਂ ਲਈ ਕਿੰਨਾ ਕੁ ਔਖਾ ਹੁੰਦਾ। ਹੁਣੇ ਮੈਂ ਦੇਖ ਰਿਹਾ ਸੀਗਾ, ਲਾਗੇ ਮੇਲਾ ਸੀਗਾ ਗੁਰੂ ਘਰ 'ਚ ਹਨਾ, ਲੰਗਰ ਪ੍ਰਸ਼ਾਦੇ ਲਿਆਣੇ ਪੈ ਰਹੇ ਆ, ਤੇ ਉਹ ਕਿੰਨਾ ਕੁ ਮਾਂ ਦੇ ਦਿਲ ਤੇ ਬੀਤਦੀ ਹੈ ਜਦੋਂ ਕਦੋਂ ਇੰਨਾ ਕੁਛ ਕਰਨਾ ਪੈਂਦਾ, ਪੋਤਰੇ ਭੁੱਖੇ ਦੇਖਦੇ ਹੋ, ਬੱਚੇ ਭੁੱਖੇ ਦੇਖਦੇ ਹੋ।
ਹਾਂਜੀ। ਹਾਂਜੀ, ਹਾਂ, ਲਿਆਉਣੇ ਪੈਂਦੇ ਆ। ਹੈਂ, ਆਉਂਦੀ ਆ। ਹਾਂਜੀ।
ਪਹਿਲਾਂ ਜਵਾਨੀ ਦੇ ਵਿੱਚ ਇਸ ਤਰੀਕੇ ਦਾ ਸੰਤਾਪ ਹੋ ਗਿਆ, ਪਰਿਵਾਰ ਦੇ ਵਿੱਚ ਇਸ ਤਰੀਕੇ ਨਾਲ ਇਕੱਲੇ ਗੁਜ਼ਾਰਾ ਕਰਨਾ ਪਿਆ, ਪਤੀ ਛੱਡ ਕੇ ਚਲ ਗਏ, ਇੰਨਾ ਕੁਝ ਭੁਗਤਿਆ ਅੱਜ ਤੱਕ, ਇੰਨਾ ਕੁਝ ਸਿਆ ਸਰੀਰ ਤੇ।
ਉਹ ਤੁਹਾਨੂੰ ਦੱਸਾਂ ਵੀ ਇੱਕ ਮੈਂ ਆਪਣਾ ਦਿਲ ਨਹੀਂ ਛੱਡਿਆ ਅੱਜ ਦੇ ਦਿਨਾਂ ਤੱਕ, ਤੇ ਇਹਨਾਂ ਦੇ ਵਿੱਚ ਮੈਂ ਜਿਹੜੀ ਆ ਵੀ ਆਪਣੀ ਜ਼ਿੰਦਗੀ ਜਿਹੜੀ ਗੁਜ਼ਾਰੀ ਆ ਬੱਚਿਆਂ ਦੇ ਵਿੱਚ ਆਪਣੀ, ਮੈਂ ਜਿਸ ਤਰ੍ਹਾਂ ਵੀ ਮੇਰੇ ਕੋਲ ਗੁਜ਼ਾਰੀ ਗਈ, ਮੈਂ ਗੁਜ਼ਾਰੀ ਇਹਨਾਂ ਦੇ ਵਿੱਚ।
ਹੂੰ ਹੂੰ ਪਰਮਾਤਮਾ 'ਚ ਵਿਸ਼ਵਾਸ ਕਰਦੇ ਹੋ?
ਹਾਂਜੀ ਹਾਂਜੀ।
ਹੂੰ
ਨਹੀਂ, ਪਰਮਾਤਮਾ ਦੇ ਸਹਾਰੇ ਦੇ ਨਾਲ ਹੀ ਇਹ ਪਿੰਡ ਦੇ ਵਿੱਚ ਅਸੀਂ ਵੀ ਜੀਨੇ, ਉਸ ਤਰ੍ਹਾਂ ਸਾਨੂੰ ਕਿਸੇ ਦਾ ਸਹਾਰਾ ਨਹੀਂ ਕੋਈ ਹੈਗਾ ਇੱਥੇ।
ਹੂੰ ਚਲੋ, ਅੱਖਾਂ ਨਹੀਂ ਭਰਨੀਆਂ, ਜ਼ਰੂਰ ਕਿਤੇ ਨਾ ਕਿਤੇ ਭਾਵੁਕ ਹੋਏ। ਨਾਲ ਸਾਡੇ ਵੀਰ ਮੌਜੂਦ ਆ। ਵੀਰੇ, ਕੀ ਨਾਮ ਆਪਣਾ ਤੇ ਕਿਹੜਾ ਪਿੰਡ ਜੇ?
ਮੇਰਾ ਨਾਮ ਲਵਪ੍ਰੀਤ ਸਿੰਘ ਹੈ ਜੀ, ਪਿੰਡ ਛਾਪੜੀ ਸਾਹਿਬ ਹੈ ਜੀ।
ਵੀਰੇ, ਕੀ ਕੰਮ ਕਰਦੇ ਹੋ ਤੁਸੀਂ?
ਕੰਮ ਇਹ ਦਿਹਾੜੀ ਦੱਪਾ ਕਰੀਦਾ ਜੀ।
ਦਿਹਾੜੀ ਦੱਪਾ ਕਰਦੇ ਹੋ।
ਹਾਂਜੀ।
ਤੇ ਵੀਰੇ, ਕਿੱਦਾਂ ਇਹ ਸਾਰਾ ਮੰਜ਼ਰ ਬਣਿਆ? ਸਾਰੇ ਘਰ ਦੇ ਤੁਹਾਡੇ ਹਾਲਾਤ ਬੜੇ ਨਾਜ਼ੁਕ ਹੋਏ ਪਏ ਆ, ਇਹ ਕਦੋਂ ਕੁ ਦੇ ਆ ਤੇ ਕਿੱਦਾਂ ਇਹ ਹਾਲਾਤ ਬਣੇ ਘਰ ਦੇ?
ਇਹ ਅੱਜ 20 ਦਿਨ ਹੋ ਚੱਲੇ ਆ ਜੀ, ਬਰਸਾਤਾਂ ਬਹੁਤ ਜ਼ਿਆਦੀਆਂ ਪੈਂਦੀਆਂ ਸੀ ਅਤੇ ਉਹਦੇ ਨਾਲ ਜਿਹੜੇ ਕਮਰੇ ਸਾਡੇ ਡਿੱਗ ਪਏ, ਫਿਰ ਇੱਕਦਮ ਬਿਜਲੀ ਪਈ, ਜਿਹੜੀਆਂ ਬਾਕੀ ਕੰਧਾਂ ਸੀ ਉਹ ਵੀ ਪਾੜ ਗਈਆਂ ਜੀ।
ਹੂੰ
ਅਤੇ ਬਹੁਤ ਲੋਕਾਂ ਨੂੰ ਮਦਦ ਕਰਕੇ ਬੇਨਤੀਆਂ ਕੀਤੀਆਂ, ਪਰ ਕਿਸੇ ਨੇ ਨਹੀਂ ਸੁਣੀ ਸਾਡੀ।
ਹੁਣ ਇਹ ਵੀ ਕਮਰਿਆਂ ਦੀਆਂ ਛੱਤਾਂ ਮੈਂ ਦੇਖ ਰਿਹਾ, ਇੱਧਰ ਵੀ ਬਾਲੇ ਟੁੱਟੇ ਆ, ਸਾਰੀਆਂ ਕੰਧਾਂ 'ਚ ਪਾੜ ਪਿਆ, ਤੇ ਇੱਧਰ ਵੀ ਫਿਰ ਰਾਤਾਂ ਜਦੋਂ ਕੱਟਦੇ ਹੋ ਤੇ ਡਰ ਤੇ ਲੱਗਦਾ ਹੀ ਹੋਣਾ ਰਾਤ ਨੂੰ ਕਿਤੇ ਫੇਰ ਨਾ ਮੀਂਹ, ਕਿਉਂਕਿ ਲਗਾਤਾਰ ਕਹਿੰਦੇ ਫੇਰ ਕਦੀ ਕਦੀ ਨਾ ਕਦੀ ਮੈਸੇਜ ਆ ਜਾਂਦਾ, ਅਲਰਟ ਜਾਰੀ ਹੋ ਜਾਂਦਾ, ਮੀਂਹ ਪੈ ਸਕਦਾ।
ਹਾਂਜੀ। ਹਾਂਜੀ, ਡਰ ਤੇ ਰਹਿੰਦਾ ਵਾ ਜੀ। ਹਾਂਜੀ, ਡਰ ਤੇ ਰਹਿੰਦਾ ਆ ਜੀ, ਪਰ ਹੁਣ ਕਰੀਏ ਕੀ, ਕਿਉਂਕਿ ਕੋਈ ਹੈ ਵੀ ਨਹੀਂ ਘਰ ਜਿਹਦੇ ਘਰ ਅਸੀਂ ਰਹਿ ਸਕੀਏ ਜਾ ਕੇ।
ਕੋਈ ਰਿਸ਼ਤੇਦਾਰ, ਕੋਈ ਸਾਥੀ ਮਿੱਤਰ?
ਨਹੀਂ ਜੀ, ਕਿਸੇ ਨੇ ਕੋਈ ਨਾ ਰਿਸ਼ਤੇਦਾਰ ਨਾ ਕਿ ਸਾਥੀ ਮਿੱਤਰ ਨੇ, ਸਾਰਿਆਂ ਨੇ ਸਾਥ ਛੱਡਤਾ।
ਕਾਰਨ?
ਕਾਰਨ ਗਰੀਬੀ ਦਾ ਕਰਕੇ ਸਾਥ ਛੱਡਤਾ ਜੀ ਸਾਡਾ।
ਅੱਛਾ, ਹਾਲਾਤਾਂ ਜਿਹੇ ਜਿਹਿਆਂ 'ਚ ਕੋਈ ਨਹੀਂ ਸਾਥ ਦਿੰਦਾ, ਕੋਈ ਪਰਿਵਾਰ ਕੋਈ ਨਾਲ ਹੋਰ।
ਹਾਂਜੀ, ਕਿਸੇ ਨੇ ਬਾਂਹ ਨਹੀਂ ਫੜੀ। ਹਾਲਾਤਾਂ ਨਹੀਂ, ਹਾਲਾਤਾਂ ਦੇ ਵਿੱਚ ਕਿਸੇ ਨੇ ਕੋਈ ਵੀ ਸਾਥ ਨਹੀਂ ਦਿੱਤਾ। ਬਹੁਤ ਬੇਨਤੀਆਂ ਕੀਤੀਆਂ ਪਰ ਨਹੀਂ। ਅੱਜ 20 ਦਿਨ ਹੋ ਚੱਲੇ ਪੂਰੇ, ਪਰ ਕਿਸੇ ਨੇ ਕੋਈ ਬਾਂਹ ਨਹੀਂ ਫੜੀ।
ਹੂੰ
MLA ਕੋਲ ਵੀ ਗਏ ਆ ਜੀ, MLA ਨੇ ਕੋਈ ਸਾਡੀ ਸੁਣੀ ਨਹੀਂ। ਕਹਿੰਦਾ ਜੀ ਮੇਰੇ ਹੱਥ ਵੱਸ ਨਹੀਂ ਇਹ, ਤੁਸੀਂ ਆਪਣਾ ਨਾਂ ਦਓ ਜਾ ਕੇ ਬਲਾਕ ਦੇ ਵਿੱਚ, ਸਰਕਾਰੀ ਕੋਠਾ ਆ ਜੂ। ਹੁਣ 5 ਸਾਲ ਹੋ ਗਏ ਸਾਨੂੰ ਨਾਂ ਦਿੰਦਿਆਂ ਨੂੰ, ਪਰ ਨਾ ਸਾਡਾ ਕੋਈ ਸਰਕਾਰੀ ਕੋਠੇ ਆਇਆ ਵਾ ਜੀ।
ਹੂੰ ਤੇ ਹੁਣ ਕੀ ਆਸਾਂ ਉਮੀਦਾਂ ਨੇ, ਕਿ ਕਾਹਦੀ ਲੋੜ ਕੀ ਆਪਾਂ ਨੂੰ ਹੁਣ, ਮੇਨ ਦਿੱਕਤਾਂ ਕੀ ਆ ਰਹੀਆਂ ਨੇ? ਘਰ ਤੋਂ ਇਲਾਵਾ ਵੀ ਕੋਈ ਦਿੱਕਤ ਹੈਗੀ ਹੈ, ਕੋਈ ਕਰਜ਼ਾ ਸਿਰ ਤੇ ਹੈ ਜਾਂ ਕਿੱਦਾਂ ਗੁਜ਼ਾਰਾ?
ਹਾਂਜੀ, ਕਰਜ਼ਾ ਤਾਂ ਬਹੁਤ ਹੈ ਸਿਰ 'ਤੇ ਜੀ, ਪਰ ਅਤੇ ਉੱਧਰੋਂ ਘਰ ਵੀ ਸਾਡਾ ਜਿਹੜਾ ਢਹਿ ਢੇਰੀ ਹੋ ਗਿਆ ਵਾ। ਹੁਣ ਤਾਂ NRI ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਡਾ ਜਿਹੜਾ ਕਿਸੇ ਵੀ ਤਰੀਕੇ ਨਾਲ ਘਰ ਜਿਹੜਾ ਬਣਾਇਆ ਜਾਵੇ ਜੀ।
ਬਹੁਤ ਸਾਰੇ ਸਮਾਜ ਸੇਵੀ ਸੰਸਥਾਵਾਂ, ਬਹੁਤ ਸਾਰੇ ਕਾਰ ਸੇਵਕ ਇਸ ਤਰੀਕੇ ਦੇ ਸੰਪਰਦਾਵਾਂ ਅੱਗੇ ਆਈਆਂ ਜਿਨ੍ਹਾਂ ਨੇ ਇਹਨਾਂ ਦਿਨਾਂ ਦੇ ਵਿੱਚ ਹਾਲਾਤ ਲੋਕਾਂ ਦੇ ਸੁਧਾਰਨ ਦੀ ਕੋਸ਼ਿਸ਼ ਕੀਤੀ ਹੈ। ਸਰਕਾਰਾਂ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਹੈ ਜਿਹੜੇ ਫਸਲਾਂ ਦਾ ਨੁਕਸਾਨ ਹੋਇਆ ਉਹਦੀਆਂ ਗਰਦੌਰੀਆਂ ਚੱਲਣਗੀਆਂ, ਜਿਨ੍ਹਾਂ ਦੇ ਘਰ ਕੱਚੇ ਉਹਨਾਂ ਦੀਆਂ ਲਿਸਟਾਂ ਤਿਆਰ ਕੀਤੀਆਂ ਜਾਣਗੀਆਂ, ਉਹਨਾਂ ਨੂੰ ਵੀ ਜਿਹੜਾ ਮੁਆਵਜ਼ਾ ਦਿੱਤਾ ਜਾਏਗਾ। ਕੀ ਅਪੀਲ ਕਰਨਾ ਚਾਹੁੰਦੇ ਹੋ, ਕੀ ਕੁਝ ਚਾਹੀਦਾ ਹੈ NRI ਵੀਰਾਂ ਨੂੰ, ਕੀ ਬੇਨਤੀ ਕਰਨਾ ਚਾਹੁੰਦੇ ਹੋ? ਇਹ ਘਰ ਜਿਹੜੇ ਹਾਲਾਤ ਨੇ ਇਹਨੂੰ ਸੁਧਾਰਨਾ ਚਾਹੀਦਾ ਹੈ, ਕੀ ਕੁਝ ਲੋੜ ਹੈਗੀ ਹੈ, ਕਿੰਨਾ ਕੁ ਜਿਹੜਾ ਏਰੀਆ ਘਰ ਦਾ, ਕਿੱਥੇ ਲੋਕੇਸ਼ਨ ਹੈ, ਕਿੱਦਾਂ ਇਹਨੂੰ ਸਾਰਾ ਸਹੀ ਕਰਨ ਦੀ ਲੋੜ ਹੈ, ਸਾਰੀ ਗੱਲ ਦੱਸੋ।
ਹਾਂਜੀ, ਇਹ ਜੀ ਛਾਬੜੀ ਸਾਹਿਬ ਲੋਕੇਸ਼ਨ ਜਿਹੜੀ ਪਿੰਡ ਛਾਬੜੀ ਸਾਹਿਬ ਹੈ ਜੀ। ਅਤੇ ਸਾਨੂੰ ਸਿਰਫ ਇਹੋ ਹੀ ਆ ਕਿ ਸਾਡਾ ਕਿਸੇ ਵੀ ਤਰੀਕੇ ਨਾਲ ਘਰ ਬਣਾ ਦਿੱਤਾ ਜਾਵੇ, ਕਿਉਂਕਿ ਸੰਸਥਾਵਾਂ ਨੂੰ ਵੀ ਅਸੀਂ ਬਹੁਤ ਜ਼ਿਆਦਾ ਮੈਸੇਜ ਕੀਤੇ, ਫੋਨ ਕੀਤੇ, ਪਰ ਕਿਸੇ ਨੇ ਕੋਈ ਨਹੀਂ ਗਾ ਸਾਡੀ ਸੁਣਦਾ ਜੀ। ਹਾਂਜੀ।
ਤੇ ਜੇ ਘਰ ਬਣ ਜਾਏਗਾ ਤੇ ਗੁਜ਼ਾਰਾ ਕਰ ਲਓਗੇ ਆਪ ਹੀ ਕਮਾ ਕੇ?
ਹਾਂਜੀ, ਗੁਜ਼ਾਰਾ ਫਿਰ ਤਾਂ ਗੁਜ਼ਾਰਾ ਕਰ ਲਿਆ, ਕਿਉਂਕਿ ਘਰ ਦੀ ਜ਼ਿੰਮੇਵਾਰੀ ਸਾਰੀ, ਕਿਉਂਕਿ ਰਹਿਣ ਜਦੋਂ ਮੀਂਹ ਆਉਂਦਾ ਫਿਰ ਡਰ ਰਹਿੰਦਾ ਕਿ ਕਿੱਥੇ ਪੈਣਾ ਅਤੇ ਕਿੱਥੇ ਨਹੀਂ। ਹਾਂਜੀ।
ਸੋ ਬਿਲਕੁਲ ਕਿਤੇ ਨਾ ਕਿਤੇ ਵੀਰ ਦੀ ਸਿਰਫ ਇਹੀ ਮੰਗ ਹੈ ਕਿ ਜਿਹੜਾ ਘਰ ਪੱਕਾ ਕਰ ਦਿੱਤਾ ਜਾਵੇ, ਬਾਕੀ ਉਹ ਇੰਨਾ ਕੁ ਸਮਰੱਥ ਹੈਗਾ ਕਿ ਮੈਂ ਆਪਣਾ ਜਿਹੜਾ ਘਰ-ਬਾਰ ਚਲਾ ਸਕਾਂ, ਜਿਹੜੀ ਆਪਣੀ ਜਿਹੜੀ ਕਮਾਈ ਕਰ ਸਕਾਂ, ਕਿਉਂਕਿ ਕਿਤੇ ਨਾ ਕਿਤੇ ਮਜ਼ਦੂਰੀ ਕਰਦੇ ਨੇ, ਮਿਹਨਤ ਕਰਦੇ ਨੇ, ਆਪਣੀ ਰੋਟੀ ਦਾ ਗੁਜ਼ਾਰਾ ਔਖੇ ਸੌਖੇ ਕਰ ਲੈਂਦੇ ਨੇ, ਪਰਿਵਾਰ ਪਾਲ ਲੈਂਦੇ ਨੇ। ਲੇਕਿਨ ਮੁੱਖ ਤੌਰ ਤੇ ਸਮੱਸਿਆ ਕੀ ਹੈ? ਘਰ ਹੈ, ਕਿਉਂਕਿ ਇਸ ਘਰ ਨੂੰ ਘੱਟੋ ਘੱਟ ਬਣਾਉਣ ਤੇ 10 ਲੱਖ ਰੁਪਏ ਦਾ ਖਰਚਾ ਆਏਗਾ। ਜੇਕਰ ਕੋਈ 15, 20, 30 ਜਾਣੇ ਮਿਲ ਕੇ ਸਹਿਯੋਗ ਕਰਨ, ਜਿਹੜੇ NRI ਨੇ ਜਾਂ ਜਿਹੜੇ ਸਮਾਜ ਸੇਵੀ ਸੰਸਥਾਵਾਂ ਨੇ, ਜੇਕਰ ਇੰਨੀ ਕੁ ਕੋਸ਼ਿਸ਼ ਕਰਨ ਤੇ ਘਰ ਨੂੰ ਜਿਹੜਾ ਦੁਬਾਰਾ ਤੋਂ ਖੜਾ ਕੀਤਾ ਜਾ ਸਕਦਾ ਹੈ, ਕੁਛ ਨਾ ਕੁਛ ਜਿਹੜਾ ਹੀਲਾ ਵਸੀਲਾ ਇਸ ਪਰਿਵਾਰ ਦਾ ਕੀਤਾ ਜਾ ਸਕਦਾ। ਵੀਰੇ, ਕੋਈ ਨੰਬਰ ਹੈਗਾ ਜਿੱਥੇ ਕਿਸੇ ਨੂੰ ਸੰਪਰਕ ਕਰਨਾ ਹੋਵੇ, ਕਿਸੇ ਨੇ ਘਰ ਆਉਣਾ ਹੋਵੇ, ਹਾਲਾਤ ਨੇੜਿਓਂ ਦੇਖਣੇ ਹੋਣ ਜਾਂ ਜਿਹੜੀ ਸੇਵਾ ਤੁਹਾਨੂੰ ਭੇਜਣੀ ਹੋਵੇ, ਕੋਈ ਨੰਬਰ ਆਪਣਾ ਕੰਟੈਕਟ ਜ਼ਰੂਰ ਸ਼ੇਅਰ ਕਰ ਦਿਓ।
ਹਾਂਜੀ, ਨੰਬਰ ਸਾਡਾ ਹੈਗਾ ਜੀ 8264771577, 8264771577, ਇਹ ਸਾਡਾ ਹੀ ਕੰਟੈਕਟ ਨੰਬਰ ਹੈ ਜੀ।
ਸੋ ਬਿਲਕੁਲ ਇਹ ਵੀਰ ਮਜ਼ਦੂਰੀ ਕਰਦੇ ਨੇ, ਕਿਤੇ ਨਾ ਕਿਤੇ ਪਰਿਵਾਰ ਦੇ ਹਾਲਾਤ ਬਹੁਤ ਮਾੜੇ ਨੇ ਤੇ ਮਾਂ ਨੇ ਵੀ ਜ਼ਰੂਰ ਅੱਖਾਂ ਭਰੀਆਂ ਤੇ ਇਹੀ ਕਿਹਾ ਕਿ ਕਿਤੇ ਨਾ ਕਿਤੇ ਇਸ ਘਰ ਦੇ ਹਾਲਾਤ ਸੁਧਾਰਨ ਦੇ ਵਿੱਚ ਕੁਝ ਪੁੱਤਰਾਂ ਦਾ, ਕੁਝ ਵੀਰਾਂ ਦਾ ਸਹਿਯੋਗ ਚਾਹੀਦਾ ਹੈ। ਜ਼ਰੂਰ ਤੁਸੀਂ ਵੀ ਅੱਗੇ ਆਇਓ, ਕੰਟੈਕਟ ਨੰਬਰ ਤੁਹਾਡੇ 'ਚ ਸ਼ੇਅਰ ਕਰ ਦਿੱਤਾ ਹੈ। ਇਹ ਜਿਹੜਾ ਪਿੰਡ ਹੈ ਇਹ ਫਤਿਹਾਬਾਦ ਤੋਂ ਥੋੜੀ ਪਿੱਛੇ ਪੈਂਦਾ, ਟੋਟੀਆਂ ਦੇ ਨੇੜੇ ਜਿਹੜਾ ਛਾਬੜੀ ਪਿੰਡ ਹੈ, ਤਰਨਤਾਰਨ ਦੇ ਅਧੀਨ ਆਉਂਦਾ ਹੈ, ਜਿਹੜਾ ਹਲਕਾ ਖਡੂਰ ਸਾਹਿਬ ਹੈ। ਸੋ ਬਿਲਕੁਲ ਅਪੀਲ ਕੀਤੀ ਹੈ ਇੱਥੇ ਪਹੁੰਚਣ ਦੀ, ਕੰਟੈਕਟ ਨੰਬਰ ਸ਼ੇਅਰ ਕਰ ਦਿੱਤਾ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਤਾਂ ਕਿ ਇਹ ਸਮਾਜ ਸੇਵੀਆਂ ਤੱਕ ਪਹੁੰਚ ਜਾਵੇ ਤੇ ਇਹਨਾਂ ਦੀ ਕੋਈ ਨਾ ਕੋਈ ਮਦਦ ਕੀਤੀ ਜਾਵੇ। ਸੋ ਤੁਸੀਂ ਜੁੜੇ ਰਹੋ ਸਾਡੇ ਨਾਲ, ਤੁਸੀਂ ਦੇਖ ਰਹੇ ਹੋ the city headlines, ਮੈਂ ਹਾਂ ਦਾਨਿਸ਼ ਗੁਪਤਾ, ਤਰਨਤਾਰਨ।